ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਪਹੁੰਚੇ ਹੋਏ ਸੀ ਸਟੇਡੀਅਮ 'ਚ ਆਪਣੇ ਪਿੰਡ। ਬੱਚੇ ਅਭਿਆਸ ਕਰ ਰਹੇ ਨੇ ਇੱਧਰ, ਮਿਹਨਤ ਕਰਨ ਆਉਂਦੇ ਨੇ ਰੋਜ਼। ਤੇ ਨਾਲ ਹੀ ਇਹਨਾਂ ਦੀ ਇੱਕ ਮੰਗ ਵੀ ਕਹਿ ਦਈਏ ਤੇ ਇਹਨਾਂ ਨੂੰ ਲੋੜ ਵੀ ਸੀਗੀ। ਇੱਥੇ ਪਾਣੀ ਦਾ ਪ੍ਰਬੰਧ ਹੈ ਨਹੀਂ ਸੀਗਾ, ਬਹੁਤ ਵੱਡੀ ਦਿੱਕਤ ਸੀ। ਤੇ ਆਪਣੇ ਫੌਜੀ ਧੀਰਾ ਜੀ ਨੇ ਵੀਡੀਓ ਪਾਈ ਸੀ ਇਹਦੇ ਬਾਰੇ ਵੀ ਪਾਣੀ ਦੀ ਬਹੁਤ ਦਿੱਕਤ ਹੈ, ਪਾਣੀ ਦਾ ਪ੍ਰਬੰਧ ਹੈ ਨਹੀਂ ਸੀ। ਮੋਟਰ ਦਾ ਪ੍ਰਬੰਧ ਉਰੇ ਹੈਗਾ ਸੀ ਪਰ ਟੈਂਕੀ ਹੈ ਨਹੀਂ ਸੀ। ਤਾਂ ਆਗਾਜ਼ ਗਰੁੱਪ 'ਚ ਚਲੋ ਪਾਈ ਸੀ, ਆਗਾਜ਼ ਦੀ ਟੀਮ ਨੇ ਸਾਰੇ ਰਲ ਕੇ ਜੋ ਫੰਡ ਹੈਗਾ ਸੀਗਾ ਉਹ 'ਚੋਂ ਅੱਜ ਤੇ ਟੈਂਕੀ ਫਿੱਟ ਕਰਤੀ ਹੈ ਜੀ। ਆਪਾਂ ਤੁਹਾਨੂੰ ਦਿਖਾਉਂਦੇ ਆ। ਆ ਬਹੁਤ ਸੋਹਣਾ ਪ੍ਰਬੰਧ ਹੋ ਗਿਆ, ਸਾਰਾ ਕੰਪਲੀਟ ਕਰਤਾ ਜੀ। ਤੇ ਦਿਖਾਉਂਦੇ ਆ, ਬਣੇ ਰਹੋ ਆਪਣੇ ਬਲੌਗ। ਲਓ ਜੀ, ਆਪਾਂ ਪਹੁੰਚੇ ਹੋਏ ਸਟੇਡੀਅਮ 'ਚ। ਮੁੰਡੇ ਦੇਖੋ ਕਰ ਰਹੇ ਨੇ ਮਿਹਨਤ। ਤੇ ਜਿਹੜੀ ਇੱਕ ਮੰਗ ਸੀ ਇਹਨਾਂ ਬੱਚਿਆਂ ਦੀ, ਲੋੜ ਵੀ ਸੀ, ਮੰਗ ਨਹੀਂ ਇਹਨਾਂ ਨੂੰ ਲੋੜ ਸੀ ਇਹਨਾਂ ਨੂੰ। ਪਾਣੀ ਦੀ ਬਹੁਤ ਵੱਡੀ ਦਿੱਕਤ ਆ ਰਹੀ ਸੀਗੀ। ਇੱਥੇ ਪਾਣੀ ਦਾ ਪ੍ਰਬੰਧ ਹੈ ਨਹੀਂ, ਉੱਥੇ ਮੋਟਰ ਲੱਗੀ ਹੋਈ ਸੀ ਪਰ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਸੀਗਾ। ਤੇ ਧੀਰਾ ਫੌਜੀ ਸਾਹਿਬ ਨੇ ਗਰੁੱਪ 'ਚ ਮੈਸੇਜ ਪਾਇਆ ਸੀ ਆਪਣੇ ਜਗ੍ਹਾ 'ਚ, ਪਾਣੀ ਦੀ ਦਿੱਕਤ ਹੈ। ਤੇ ਰਲ ਮਿਲ ਕੇ ਟੈਂਕੀ ਦੇਖੋ ਰੱਖਤੀ ਆ। ਲਓ ਜੀ, ਟੈਂਕੀ ਰੱਖ ਕੇ ਕੰਮ ਕੰਪਲੀਟ ਹੋ ਚੁੱਕੇ ਨੇ ਬਿਲਕੁਲ। ਦੇਖੋ ਪਾਣੀ ਵਾਲਾ ਟੂਟੀ ਫਿੱਟ ਕਰਤੀ, ਸਾਰਾ ਸੈੱਟ ਕਰਕੇ ਖਾਲੀ ਖੁਲੀ ਭਰਤੀ। ਫੌਜੀ ਨੇ ਬਹੁਤ ਮਿਹਨਤ ਕੀਤੀ, ਹੱਥ ਤੋਂ ਭਜਾਇਆ ਨਹੀਂ ਗਿਆ। ਦੋ ਤਿੰਨ ਜਾਣੇ ਸੀ, ਇੱਕ ਪਿਆਰੀ ਸੀ ਆਪਣਾ ਭਰਾ ਫੌਜੀ ਸਾਹਿਬ ਸੀਗੇ ਤੇ ਪਿਆਰੀ ਜੀ ਦੇ ਡੈਡੀ ਜੀ ਲੱਗੇ ਹੋਏ ਨੇ। ਦੇਖੋ ਇਹ ਸਾਰੀ ਖਾਲੀ ਪਹਿਲਾਂ ਪੱਟੀ ਇਹਨਾਂ ਨੇ, ਫਿਰ ਭਰੀ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ, ਇੰਨੀ ਮਿਹਨਤ ਕੀਤੀ ਇਹਨਾਂ ਨੇ। ਹੁਣ ਖਾਲੀ ਬੰਦ ਕਰਤੀ, ਪੈਪ ਦੱਬ ਕੇ ਸਾਰਾ ਕੰਪਲੀਟ ਹੋ ਗਿਆ ਜੀ ਕੰਮ ਦੇਖੋ। ਤੇ ਟੈਂਕੀ ਫਿੱਟ ਹੋ ਚੁੱਕੀ ਹੈ ਤੇ ਪਾਣੀ ਦਾ ਪ੍ਰਬੰਧ ਹੋ ਚੁੱਕਿਆ ਹੈ। ਲਓ ਜੀ ਦੇਖੋ ਉੱਤੇ ਸਾਰੀ ਫਿਟਿੰਗ ਕਰਤੀ ਟੈਂਕੀ ਵਗੈਰਾ ਦੀ, ਨਵੀਂ ਟੈਂਕੀ ਲਿਆ ਕੇ ਸਾਰਾ ਨਵਾਂ ਕੰਮ ਐਨ ਕੰਪਲੀਟ ਕਰਤਾ ਜੀ। ਦੇਖ ਰਹੇ ਹੋ ਉਹ ਪਿੱਛੇ ਖਾਲੀ ਭਰ ਰਹੇ ਨੇ, ਲੱਗੇ ਹੋਏ ਨੇ, ਥੱਲੇ ਟੂਟੀ ਲੱਗ ਗਈ। ਉਹ ਸਾਹਮਣੇ ਮੋਟਰ ਹੈ, ਉੱਥੋਂ ਪੈਪ ਪਾ ਕੇ ਸਾਰੀ ਇੱਥੇ ਖਾਲੀ ਪੱਟ ਕੇ ਪੈਪ ਪਾਈ। ਫੌਜੀ ਉਹਨਾਂ ਨੇ ਬਹੁਤ ਮਿਹਨਤ ਕੀਤੀ, ਦੁਬਾਰੇ ਪੈਪ ਦੱਬ ਕੇ ਫਿਰ ਉੱਤੇ ਮਿੱਟੀ ਪਾਤੀ ਹੈ। ਇੱਧਰ ਬੱਚੇ ਦੇਖੋ ਕਰ ਰਹੇ ਨੇ ਆਪਦੀ ਮਿਹਨਤ, ਡੇਲੀ ਬੱਚੇ ਆਉਂਦੇ ਨੇ ਵਧੀਆ ਉਰੇ। ਤੇ ਪਾਣੀ ਦੀ ਬਹੁਤ ਦਿੱਕਤ ਸੀ ਇੱਥੇ। ਫੌਜੀ ਸਾਹਿਬ ਨੇ ਸਾਨੂੰ ਦੱਸਿਆ, ਸਾਨੂੰ ਨਹੀਂ ਪਤਾ ਸੀ ਇਸ ਬਾਰੇ, ਖੈਰ ਉਹਨੇ ਸਾਨੂੰ ਚਾਨਣਾ ਪਾਇਆ ਵੀ ਆਹ ਦਿੱਕਤ ਹੈ। ਗਰੁੱਪ ਸਾਰਿਆਂ ਨੇ ਚਲੋ ਗੱਲਬਾਤ ਕੀਤੀ, ਵਧੀਆ ਹੰਗਾਰਾ ਮਿਲਿਆ ਸਾਰੇ ਭਰਾਵਾਂ ਦਾ। ਤੇ ਫਾਈਨਲੀ ਫਿਰ ਅੱਜ ਇਹਨਾਂ ਨੇ ਫੌਜੀ ਉਹਨਾਂ ਨੇ ਆਪ ਮਿਹਨਤ ਕੀਤੀ, ਸਾਥੋਂ ਤਾਂ ਨਹੀਂ ਆਇਆ ਗਿਆ ਖੈਰ, ਮਿਹਨਤ ਕਰਕੇ ਉਹਨਾਂ ਨੇ ਟੈਂਕੀ ਫਿੱਟ ਕਰਾਤੀ, ਮਿਸਤਰੀ ਬੁਲਾ ਕੇ ਸਮਾਨ ਸਮੂਨ ਲਿਆਏ, ਸਾਰਾ ਐਨ ਕੰਪਲੀਟ ਕਰਤਾ। ਦੇਖੋ ਰਾਜ ਕੁਮਾਰ ਹੋਰੀ ਪਹੁੰਚੇ ਹੋਏ ਸਾਰੇ ਤੇ ਟੈਂਕੀ ਧਰ ਕੇ ਜਮਾਂ ਕੰਪਲੀਟ ਹੋ ਗਿਆ ਕੰਮ। ਬਹੁਤ ਵੱਡੀ ਲੋੜ ਸੀ ਪਾਣੀ ਦੀ, ਕਿਉਂਕਿ ਜਦੋਂ ਬੱਚੇ ਮਿਹਨਤ ਕਰਦੇ ਨੇ ਪਾਣੀ ਬਿਨਾਂ ਤੁਹਾਨੂੰ ਪਤਾ ਬਹੁਤ ਔਖਾ ਹੋ ਜਾਂਦਾ ਹੈ ਨਾ, ਤੇ ਇਹ ਤਾਂ ਲੱਗਦੀ ਹੈ ਗਰਮੀ ਬਹੁਤ ਆ। ਤੇ ਅੱਜ ਸਾਰਾ ਕੰਮ ਕੰਪਲੀਟ ਹੋ ਗਿਆ ਜੀ, ਟੈਂਕੀ ਵਗੈਰਾ ਡਿੱਗ ਗਈ ਤੇ ਟੂਟੀਆਂ ਟਾਟੀ ਲੱਗ ਗਈ, ਸਾਰਾ ਕੁਝ ਹੋ ਗਿਆ। ਚਲੋ ਬੱਚੇ ਮਿਹਨਤ ਕਰਦੇ ਨੇ, ਜ਼ਰੂਰੀ ਹੈ, ਨਸ਼ੇ ਤੋਂ ਦੂਰ ਰਹਿਣਗੇ। ਤੇ ਹੋ ਉਮੀਦ ਕਰਦੇ ਹਾਂ ਵੀ ਹੋਰ ਬੱਚੇ ਵੀ ਇੱਥੇ ਪਹੁੰਚਣ ਵੱਧ ਤੋਂ ਵੱਧ ਤੇ ਆਪਦਾ ਸਰੀਰ ਫਿੱਟ ਰੱਖਣ। ਹੋ ਗਿਆ ਜੀ, ਵਧੀਆ ਹੋ ਗਿਆ। ਆਗਾਜ਼ ਵੈੱਲਫ਼ੇਅਰ ਕਲੱਬ ਉਮੀਦ ਕਰਦੇ ਵੀ ਇੱਦਾਂ ਕੰਮ ਕਰਦੀ ਰਹੂਗੀ ਤੇ ਹੋਰ ਵੀ ਵੱਧ ਚੜ੍ਹ ਕੇ ਕੰਮ ਕਰਾਂਗੇ ਸਾਰੇ ਰਲ ਮਿਲ ਕੇ ਅਸੀਂ, ਤੇ ਪਿੰਡ ਲਈ ਤਰੱਕੀ ਦੇ ਰਾਹ 'ਤੇ ਚੱਲੀਏ ਆਪਾਂ, ਹੋਰ ਮਿਹਨਤ ਕਰੀਏ ਸਾਰੇ ਰਲ ਮਿਲ ਕੇ।
ਤੇ ਵਧੀਆ ਕੰਮ ਹੋਇਆ ਜੀ, ਬਹੁਤ ਵੱਡੀ ਲੋੜ ਸੀ ਪਾਣੀ ਦੀ। ਤੇ ਫੌਜੀ ਸਾਹਿਬ ਦਾ ਬਹੁਤ ਸਹਿਯੋਗ ਰਿਹਾ, ਉਹਨਾਂ ਨੇ ਸਾਨੂੰ ਦੱਸਿਆ ਸੀਗਾ ਤੇ ਅੱਜ ਉਹਨਾਂ ਨੇ ਸਾਰਾ ਕੰਮ ਕਾਰ ਉਹਨਾਂ ਦੀ ਨਿਗਾਹ 'ਚ ਹੀ ਹੋਇਆ, ਸਾਤੋਂ ਤਾਂ ਨਹੀਂ ਆਇਆ ਗਿਆ ਵੈਸੇ। ਤੇ ਬਹੁਤ ਵਧੀਆ ਹੋ ਗਿਆ, ਘੈਂਟ ਗੱਲਬਾਤ ਹੋ ਗਈ, ਪਾਣੀ ਦਾ ਪ੍ਰਬੰਧ ਹੋ ਗਿਆ ਤੇ ਬੱਚੇ ਹੁਣ ਵਧੀਆ ਮਿਹਨਤ ਕਰਦੇ ਰਹਿਣ, ਉਮੀਦ ਹੈ। ਤੇ ਅੱਗੇ ਤੋਂ ਵੀ ਕੋਸ਼ਿਸ਼ ਕਰਾਂਗੇ, ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਭਾਈ ਜਿੰਨਾ ਹੋ ਸਕਿਆ ਕਰਦੇ ਰਹਾਂਗੇ। ਤੇ ਚਲੋ ਬੱਚੇ ਆਪਦੀ ਮਿਹਨਤ ਕਰਦੇ ਰਹਿਣ, ਚੰਗੀ ਗੱਲ ਹੈ, ਜ਼ਰੂਰੀ ਹੈ ਇਹ। ਪਿੱਛੇ ਦੇਖ ਰਹੇ ਜੀ ਬੱਚੇ ਮਿਹਨਤ ਕਰਦੇ ਨੇ, ਦੇਖੋ ਇੰਨੀ ਗਰਮੀ 'ਚ ਆਉਂਦੇ ਨੇ, ਬਹੁਤ ਵੱਡੀ ਗੱਲ। ਅੱਜ ਕੱਲ੍ਹ ਮਾਂ ਪਿਓ ਨੂੰ ਵੀ ਚਾਹੀਦਾ ਆਪਦੇ ਬੱਚਿਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨਾ ਚਾਹੀਦਾ। ਤਾਂ ਨਸ਼ੇ ਪੱਤੇ ਦਾ ਦੌਰ ਅੱਜ ਕੱਲ੍ਹ ਬਹੁਤ ਚੱਲਦਾ, ਤੁਹਾਨੂੰ ਪਤਾ ਹੀ ਹੈ ਹੈ ਨਾ। ਜੇ ਬੱਚੇ ਖੇਡਦੇ ਰਹਿਣ ਤਾਂ ਨਸ਼ੇ 'ਤੇ ਘੱਟ ਧਿਆਨ ਜਾਂਦਾ, ਸਰੀਰ ਫਿੱਟ ਰਹਿੰਦਾ, ਬਹੁਤ ਵਧੀਆ ਗੱਲ ਹੈ, ਜ਼ਰੂਰੀ ਹੈ ਇਹ।
ਸੋ ਅੱਜ ਅਸੀਂ ਸਟੇਡੀਅਮ ਦੇ ਵਿੱਚ ਪਹੁੰਚੇ ਸੀਗੇ ਜੀ, ਜੋ ਪਿੰਡ ਕਣਕਵਾਲ ਭੰਗੂਆਂ ਦਾ ਸਟੇਡੀਅਮ ਹੈ, ਤੇ ਸਾਰੇ ਬੱਚੇ ਇੱਥੇ ਪ੍ਰੈਕਟਿਸ ਕਰਦੇ ਨੇ ਸ਼ਾਮ ਨੂੰ। ਬਾਈ ਮਨਜੋਤ ਹੋਰੀ ਨੇ, ਪਿਆਰੀ ਬਾਈ ਹੋਰੀ ਨੇ ਤੇ ਮ- ਆਪਣੇ ਸਿਕੰਦਰ ਬਾਈ ਹੋਰੀ ਨੇ, ਸਾਰੇ ਇਹਨਾਂ ਨੂੰ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਨੇ। ਸੋ ਇੱਥੇ ਨਾ ਅ, ਪਿਛਲੇ ਕਈ ਦਿਨਾਂ ਤੋਂ ਲੈ ਕੇ ਸ- ਪਾਣੀ ਦੀ ਸਮੱਸਿਆ ਬਹੁਤ ਸੀਗੀ। ਇੱਥੇ ਪਾਣੀ ਮੋਟਰ ਸੀ ਜਿਹੜੀ, ਕੱਲੀ ਮੋਟਰ ਇੱਦਾਂ ਹੀ ਲੱਗੀ ਹੋਈ ਸੀ, ਟੈਂਕੀ ਨਹੀਂ ਹੈਗੀ ਸੀ ਇੱਥੇ ਜਾਣੀ ਕਿ। ਤੇ ਬੱਚਿਆਂ ਨੂੰ ਅ, ਲਵੇ ਲਾਉਣੇ ਪਾਣੀ ਜਾਂ ਤਾਂ ਅ, ਖੇੜਾ ਚ ਬੱਚਿਆਂ ਵਗੈਰਾ ਤੋਂ ਪਾਣੀ ਪੀਣਾ ਪੈਂਦਾ ਸੀਗਾ। ਉੱਥੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਸਪਰੇਹਾਂ ਦਾ ਵੀ ਟਾਈਮ ਚੱਲ ਰਿਹਾ ਜੀ, ਸਪਰੇਹਾਂ ਕਰਦੇ ਨੇ ਹਨਾ ਜੱਟ ਜ਼ਿਮੀਂਦਾਰ ਭਰਾ, ਤੇ ਕਿਸੇ ਜਵਾਕ ਦਾ ਨੁਕਸਾਨ ਹੋਣ ਦਾ ਡਰ ਸੀਗਾ। ਸੋ ਅੱਜ ਟੀਮ ਆਗਾਜ਼ ਵੱਲੋਂ, ਸਾਡੀ ਅ, ਨੌਜਵਾਨਾਂ ਦੀ ਪਿੰਡ ਕਣਕਵਾਲ ਭੰਗੂਆਂ ਵੱਲੋਂ ਵੀ ਟੀਮ ਆਗਾਜ਼ ਅ, ਬਣਾਈ ਹੋਈ ਹੈ ਜਿਹੜੀ, ਤੇ ਉਹਨਾਂ ਨੂੰ ਦੇਖਿਆ ਬਾਈ ਸਾਰਿਆਂ ਨੇ ਵਿਚਾਰ ਕਰਿਆ ਤੇ ਇੱਕ ਅੱਜ ਪਾਣੀ ਦੀ ਟੈਂਕੀ ਹੈ ਜਿਹੜੀ, ਅ, ਮਤਲਬ ਕਿ ਪਾਣੀ ਅ, ਜਵਾਕਾਂ ਨੂੰ ਪਾਣੀ ਵਾਸਤੇ ਸਪਲਾਈ ਜਿਹੜੀ ਦਿੱਕਤ ਆਉਂਦੀ ਸੀ, ਉਹਦੀ ਅ, ਪੂਰਤੀ ਕਰੀ ਹੈ ਜੀ, ਉਰੇ ਮਤਲਬ ਕਿ ਧਰੀ ਹੈ। ਸੋ ਸਾਰਿਆਂ ਦਾ ਧੰਨਵਾਦ ਕਰਦੇ ਅਸੀਂ ਜਿਹੜੇ ਵੀਰੇ ਸਹਿਯੋਗ ਦਿੱਤਾ ਹੈ ਜਿਨ੍ਹਾਂ ਨੇ ਸਾਨੂੰ ਟੈਂਕੀ ਧਰਨ ਵਾਸਤੇ। ਬਾਕੀ ਪਿਆਰੀ ਬਾਈ ਹੋਰੀ ਇਹ ਵੀ ਦੋ ਸ਼ਬਦ ਬੋਲਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਜੀ ਅਸੀਂ ਨੌਜਵਾਨ ਏਕਤਾ ਕਬੱਡੀ ਕਲੱਬ ਕਣਕਵਾਲ ਭੰਗੂਆਂ ਦੇ ਸਾਰੇ ਹੀ ਮੈਂਬਰਾਂ ਵੱਲੋਂ, ਪਲੇਅਰਾਂ ਵੱਲੋਂ, ਸਾਰਿਆਂ ਵੱਲੋਂ ਆਗਾਜ਼ ਟੀਮ ਦਾ ਧੰਨਵਾਦ ਕਰਦੇ ਹਾਂ, ਸਾਰੇ ਨਗਰ ਖੇੜੇ ਦਾ ਧੰਨਵਾਦ ਕਰਦੇ ਹਾਂ ਜੀ। ਉਰੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਸੀਗੀ, ਤੁਹਾਨੂੰ ਪਤਾ ਹੀ ਹੈ ਜਿਵੇਂ ਬਾਈ ਨੇ ਦੱਸਿਆ ਵੀ ਉਰੇ ਅੱਜ ਕੱਲ੍ਹ ਰੇਹਾਂ ਸਪਰੇਹਾਂ ਦਾ ਟਾਈਮ ਆ, ਜਵਾਕ ਹੋਰਾਂ ਪਰਾਂ ਚ ਬੱਚਿਆਂ ਚੋਂ ਪਾਣੀ ਪੀਂਦੇ ਸੀਗੇ, ਕਿਸੇ ਦਾ ਵੀ ਨੁਕਸਾਨ ਹੋ ਸਕਦਾ ਸੀਗਾ। ਤੇ ਸਾਡੀ ਆਗਾਜ਼ ਟੀਮ ਨੇ ਇਹ ਸਮੱਸਿਆ ਦੇਖੀ ਤਾਂ ਇਹਨਾਂ ਨੇ ਸਾਡਾ ਹੱਲ ਵੀ ਕੀਤਾ ਜੀ। ਪਾਣੀ ਦੀ ਸਾਰੀ ਸਪਲਾਈ ਮੋਟਰ ਤੋਂ ਲੈ ਕੇ ਇੱਥੇ ਤੱਕ ਪੂਰਾ ਪਾਣੀ ਦਾ ਪ੍ਰਬੰਧ ਕੀਤਾ, ਟੈਂਕੀ ਸੱਤ ਸੌ ਲੀਟਰ ਦੀ ਲਿਆ ਕੇ ਜੀ ਸਾਰੀ ਸਪਲਾਈ, ਸਾਰਾ ਖਰਚਾ ਆਗਾਜ਼ ਟੀਮ ਨੇ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਜੀ, ਸਾਰੇ ਨਗਰ ਵੱਲੋਂ ਧੰਨਵਾਦ ਕਰਦੇ ਹਾਂ, ਸਾਰੀ ਨੌਜਵਾਨ ਏਕਤਾ ਕਬੱਡੀ ਕਲੱਬ ਵੱਲੋਂ ਧੰਨਵਾਦ ਕਰਦੇ ਹਾਂ, ਸਾਰੇ ਪਲੇਅਰਾਂ ਵੱਲੋਂ ਧੰਨਵਾਦ ਕਰਦੇ ਹਾਂ ਸਾਰੇ ਆਗਾਜ਼ ਟੀਮ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਨੌਜਵਾਨ ਏਕਤਾ ਕਬੱਡੀ ਕਲੱਬ ਵੱਲੋਂ ਕਰਦੇ ਹਾਂ ਅਸੀਂ ਅੱਜ ਸਾਰੇ ਪਿੰਡ ਦੇ ਬੱਚੇ ਨੇ, ਜਿੰਨੇ ਵੀ ਪਲੇਅਰ ਨੇ ਜਾਂ ਜੋ ਵੀ ਜਿ- ਜਿਵੇਂ ਵੀ ਸਪੋਰਟਸ ਦੇ ਨਾਲ ਸੀਮਤ ਕੋਈ ਵੀ ਗੱਲਬਾਤ ਆ, ਜਿਵੇਂ ਮੁੰਡਿਆਂ ਨੂੰ ਜਿੰਨੇ ਉਰੇ ਪ੍ਰੈਕਟਿਸ ਕਰਨ ਆਉਂਦੇ ਨੇ, ਰੈ- ਪਰ ਰੈਗੂਲਰ ਹੀ ਪ੍ਰੈਕਟਿਸ ਕਰਨ ਆਉਣਾ, ਉਹਨਾਂ ਨੂੰ ਟੀ-ਸ਼ਰਟਾਂ, ਜਰਸੀਆਂ ਬਣਾ ਕੇ ਅਸੀਂ ਨੌਜਵਾਨ ਏਕਤਾ ਕਬੱਡੀ ਕਲੱਬ ਵੱਲੋਂ ਅਸੀਂ ਬਸ ਹੁਣ ਥੋੜੇ ਟਾਈਮ ਦੇ ਵਿੱਚ ਦੇਣ ਜਾ ਰਹੇ ਹਾਂਗੇ। ਅਸੀਂ ਅਪੀਲ ਕਰਦੇ ਹਾਂ ਸਾਰੇ ਪਿੰਡ ਵਾਸੀਆਂ ਨੂੰ ਵੀ ਆਪਦੇ ਜਵਾਕਾਂ ਨੂੰ ਜ਼ਰੂਰ ਸ਼ਾਮ ਦੇ ਟਾਈਮ ਉਰੇ ਸਟੇਡੀਅਮ ਦੇ ਵਿੱਚ ਭੇਜਿਆ ਕਰੋ, ਤਾਂ ਕਿ ਉਹ ਮਾੜੀ ਸੰਗਤ ਜਾਂ ਨਸ਼ਿਆਂ ਤੋਂ ਦੂਰ ਰਹਿਣ ਜੀ, ਆਪਦੇ ਸਰੀਰ ਦੀ ਸਾਂਭ ਸੰਭਾਲ ਕਰਨ, ਆਪਦਾ ਸਰੀਰ ਤਕੜਾ ਬਣਾਉਣ, ਆਪਦੀ ਗੇਮ ਤਕੜੀ ਬਣਾਉਣ। ਅਸੀਂ ਤਾਂ ਬਸ ਇਹੀ ਅਪੀਲ ਕਰਦੇ ਹਾਂ ਸਾਰੇ ਪਿੰਡ ਨੂੰ ਵੀ ਸਾਡਾ ਵੀ ਵੱਧ ਤੋਂ ਵੱਧ ਸਹਿਯੋਗ ਦੇਵੋ ਤੇ ਆਪਦੇ ਬੱਚਿਆਂ ਦਾ ਵੀ ਵੱਧ ਤੋਂ ਵੱਧ ਸਹਿਯੋਗ ਦੇਵੋ। ਰੈਗੂਲਰੀ ਉਰੇ ਜਵਾਕਾਂ ਨੂੰ ਭੇਜੋ ਤਾਂ ਕਿ ਉਹਨਾਂ ਦੀ ਚੰਗੀ ਪ੍ਰੈਕਟਿਸ ਹੋ ਸਕੇ। ਉਰੇ ਡੇਲੀ ਚਾਲੀ ਪੰਜਾਹ ਮੁੰਡੇ ਆਉਂਦੇ ਨੇ, ਆਹ ਤੁਹਾਡੇ ਸਾਹਮਣੇ ਹੀ ਨੇ ਜੀ, ਸਾਰੇ ਮੁੰਡੇ ਦੋ ਤੋਂ ਮਤਲਬ ਕਿ ਡੇਢ ਤੋਂ ਦੋ ਘੰਟੇ ਵਧੀਆ ਪ੍ਰੈਕਟਿਸ ਕਰਦੇ ਨੇ। ਸਾਰਿਆਂ ਨੂੰ ਅਸੀਂ ਪਿੰਡ ਵਾਲਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਰੂਰ ਪਹੁੰਚੋ। ਜਿੰਨੇ ਵੀਰ ਸਾਡੇ ਕੋਲੇ ਆ ਸਕਦੇ ਨੇ ਸਹਿਯੋਗੀ ਜਾਂ ਮਤਲਬ ਕਿ ਊਂ ਜ- ਜਿਨ੍ਹਾਂ ਨੇ ਆਪਦੇ ਜਵਾਕ ਭੇਜਣੇ ਨੇ, ਉਹ ਜਰੂਰ ਪਹੁੰਚਦੇ ਕਰੋ ਜੀ ਉਰੇ ਸਾਡੇ ਕੋਲੇ, ਤਾਂ ਕਿ ਅਸੀਂ ਉਹਨਾਂ ਨੂੰ ਵਧੀਆ ਪ੍ਰੈਕਟਿਸ ਕਰਵਾ ਸਕੀਏ, ਉਹਨਾਂ ਦੀ ਗੇਮ ਦੇ ਵਿੱਚ ਨਿਖਾਰ ਆਵੇ ਤੇ ਉਹਨਾਂ ਦੀ ਸੋਚ ਦੇ ਵਿੱਚ ਨਿਖਾਰ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਸਾਰਾ ਕੰਪਲੀਟ ਹੋ ਚੁੱਕਿਆ, ਪਾਣੀ ਚੱਲ ਪਿਆ ਦੇਖੋ, ਟੈਂਕੀ ਟਿਕ ਚੁੱਕੀ ਆ ਤੇ ਮੁੰਡੇ ਅਭਿਆਸ ਕਰੀ ਜਾਂਦੇ ਨੇ ਉਧਰ। ਤੇ ਰਾਜਕੁਮਾਰ ਨੇ ਆਪਾਂ ਨੂੰ ਭਾਈ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਸੀ ਵੀ ਕਿਵੇਂ ਕਿਵੇਂ ਗੱਲਬਾਤ ਹੋਈ। ਤੇ ਆਪਣੇ ਭਰਾ ਪਿਆਰੀ ਨੇ ਜੋ ਆਪਣਾ ਨੌਜਵਾਨ ਏਕਤਾ ਕਬੱਡੀ ਕਲੱਬ ਬਣਿਆ ਹੋਇਆ, ਤੇ ਉਹਨਾਂ ਵੱਲੋਂ ਤੇ ਆਪਦੇ ਸਾਰੇ ਖਿਡਾਰੀਆਂ ਵੱਲੋਂ ਸਾਰੀ ਟੀਮ ਦਾ ਧੰਨਵਾਦ ਕੀਤਾ ਗਿਆ। ਕਿਉਂਕਿ ਮੇਨ ਮੰਗ ਸੀ ਪਾਣੀ ਦੀ, ਬਹੁਤ ਵੱਡੀ ਦਿੱਕਤ ਆ ਰਹੀ ਸੀ। ਚਲੋ ਰਲ ਮਿਲ ਕੇ ਕੰਮ ਹੋ ਗਿਆ। ਪਿੰਡ ਦਾ ਕੰਮ ਹੈ, ਜਿਹੜੀ ਸਾਡੀ ਆਗਾਜ਼ ਟੀਮ ਹੈ ਪਿੰਡ 'ਚ ਹੀ ਕੰਮ ਕਰਦੀ ਹੈ ਜੀ, ਪਿੰਡ ਲੈਵਲ 'ਤੇ ਕੰਮ ਕਰਦੇ ਹਾਂ ਅਸੀਂ। ਇਹ ਸੋਹਣਾ ਕੰਮ ਹੋਇਆ, ਬਹੁਤ ਵਧੀਆ ਪ੍ਰਬੰਧ ਬਣ ਗਿਆ। ਦੇਖੋ ਹੁਣ ਬੱਚੇ ਤਾਜ਼ਾ ਪਾਣੀ ਪੀ ਲਿਆ ਕਰਨਗੇ। ਚਲੋ ਨਾ ਉਰਾ ਆਪਣਾ ਪਾਣੀ ਨਹੀਂ ਪੀਣਾ ਪਊਗਾ। ਪਹਿਲਾਂ ਦਿੱਕਤ ਆ ਜਾਂਦੀ ਸੀ ਕਈ ਵਾਰ, ਲਾਈਟ ਲੂਟ ਨਹੀਂ ਹੁੰਦੀ ਸੀ ਤਾਂ ਉਹਨਾਂ ਪਰਾਂ ਜਾਣਾ ਪੈਂਦਾ ਸੀ ਪਾਣੀ ਪੀਣ ਵਾਸਤੇ, ਜਾਂ ਵਾਰ-ਵਾਰ ਮੋਟਰ ਚਲਾਉਣੀ ਪੈਂਦੀ ਸੀ। ਉਹ ਬਹੁਤ ਵੱਡੀਆਂ ਦਿੱਕਤਾਂ ਸੀਆਂ ਅਤੇ ਇਹ ਪ੍ਰਬੰਧ ਹੋ ਗਿਆ। ਮੇਨ ਮੰਗ ਸੀ ਇਹਨਾਂ ਬੱਚਿਆਂ ਦੀ ਸਾਰਿਆਂ ਦੀ। ਇਹ ਬਹੁਤ ਸੋਹਣਾ ਕੰਮ ਹੋ ਗਿਆ, ਬਹੁਤ ਵਧੀਆ ਕੰਮ ਕੀਤਾ ਆਗਾਜ਼ ਵੈਲਫੇਅਰ। ਲਓ ਜੀ, ਅੱਜ ਆਪਾਂ ਪਹੁੰਚੇ ਹੋਏ ਸੀ ਸਟੇਡੀਅਮ 'ਚ ਆਪਣੇ ਪਿੰਡ। ਮੁੰਡੇ ਦੇਖਿਓ ਮਿਹਨਤ ਕਰ ਰਹੇ ਨੇ ਪਿੱਛੇ, ਤੇ ਉਧਰੋਂ ਦੂਸਰੇ ਆਗਾਜ਼ ਵੈਲਫੇਅਰ ਕਲੱਬ ਵੱਲੋਂ ਜੋ ਪਾਣੀ ਦੀ ਇੱਥੇ ਪ੍ਰੋਬਲਮ ਸੀ, ਟੈਂਕੀ ਦਾ ਪ੍ਰਬੰਧ ਕੀਤਾ ਗਿਆ ਅੱਜ। ਟੈਂਕੀ ਰੱਖਤੀ, ਸਾਰਾ ਪਾਈਪ ਪੂਪ ਪਾ ਕੇ ਜਮਾਂ ਨਵਾਂ ਕੰਪਲੀਟ ਕੰਮ ਕਰਤਾ ਜੀ। ਆਇਆ ਦਸ ਬਾਰਾਂ ਹਜ਼ਾਰ ਦਾ ਖਰਚਾ ਸਾਰਾ ਆਗਾਜ਼ ਵੈਲਫੇਅਰ ਕਲੱਬ ਵੱਲੋਂ ਕੀਤਾ ਗਿਆ। ਬਹੁਤ ਸੋਹਣਾ ਪ੍ਰਬੰਧ ਹੋ ਗਿਆ। ਪਾਣੀ ਦੀ ਬਹੁਤ ਵੱਡੀ ਦਿੱਕਤ ਆ ਰਹੀ ਸੀ ਇੱਥੇ ਤੇ ਪਾਣੀ ਦਾ ਪ੍ਰਬੰਧ ਕਰਤਾ, ਹੁਣ ਜਮਾਂ ਓਕੇ ਹੋ ਚੁੱਕਿਆ ਜੀ। ਤੇ ਹੁਣ ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ। ਆਪਣਾ ਬਲੌਗ ਤੁਹਾਨੂੰ ਕਿਵੇਂ ਲੱਗੇ ਦੱਸਿਓ ਕਮੈਂਟ ਕਰਕੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਾਂਗੇ ਅਗਲੇ ਬਲੌਗ 'ਚ। Thank you.